ਉੱਡਿਆ ਮੇਰੇ ਲਾਡੋ। ਤਾਜ
ਬੈਗ।
ਬੈਗ ਫੜਾ ਦੂਆ, ਕੋਈ ਗੱਲ ਨਹੀਂ, ਉਹਨਾਂ ਚਿਰ ਤਾਂ ਦਮ ਲੈ ਲਿਆ ਕਰੋ। ਭਾਰੀ ਵਾਲਾ ਹੁੰਦਾ ਤੇਰੇ ਬੈਗ 'ਚ ਹੈ।
ਹੈ। ਹੈਲੋ ਸੈਜੂ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਤਿਆਰ ਹੋ?
ਤਾਜ ਤਾਂ ਸੌਈ ਜਾਂਦਾ।
ਚਲੋ ਵੀ ਸਹਿਜ ਹੋਰ ਚੱਲੇ ਆ ਸਕੂਲ, ਸਵਾਗਤ ਕਰ ਦੋ। ਤਾਜ ਨੂੰ ਆਈ ਜਾਂਦੀ ਹੈ ਨੀਂਦ।
ਓਏ ਨੀਂਦ ਆ ਗਈ।
ਲਾਈਕ, ਸ਼ੇਅਰ ਬੜਿਆ ਤੇ ਕਰਦਾ ਹੈ।
ਨੀਂਦ ਆਉਣ ਨੂੰ ਢਿੱਲੋਂ 'ਚ ਬੈਠਾ ਹੈ ਓਏ।
ਜਿਹੜਾ ਮੇਰਾ ਚੈਨਲ ਜ਼ਰੂਰ ਕਰ ਲਿਆ ਕਰੋ।
ਆ ਆ ਆ
ਧੰਨਵਾਦ ਸਾਰਿਆਂ ਨੂੰ, ਮਿਲਦੇ ਕੱਲ੍ਹ ਨਵੇਂ।
ਆਹ ਆ ਕੇ ਸਕੂਲ।
ਸਨੈਕ ਜਬ ਚਲਾਇਆ ਉਧਰ।
ਟਾਈਮ ਹੋ
ਕੀ ਕਰੀਏ?
ਕੀ ਚਲਾਈਏ?
ਗਿਆ ਸਕੂਲ।
ਸਨੈਕ ਜਬ ਚਲਾਇਆ ਉਧਰ।
ਸਨੈਪਚੈਟ।
ਉਹ ਕੀ ਹੁੰਦਾ? ਕੀ ਹੁੰਦਾ?
ਕੀ ਹੁੰਦਾ ਨੈਟ ਚੈਪ?
ਸਨੈਪਚੈਟ ਤਾਂ ਹੁੰਦੀ ਹੈ, ਸਨੈਪਚੈਟ ਕੀ ਹੋਈ?
ਸਨੈਕ ਜਬ।
ਸਨੈਪਚੈਟ ਕਹਿ। ਕੀ ਭਾਲਦੀ ਐ?
ਚੁੱਪ ਚੁੱਪ।
ਹੈ ਨਹੀਂ, ਪੈਨਸਲ ਨਹੀਂ ਹੈਗੀ ਇਹਦੇ ਵਿੱਚ।
ਇਹ ਚੁੱਪ ਕਰਾਉਂਦਾ ਓਏ,
ਮੰਮਾ।
ਇੱਥੇ ਕਿਤੇ ਸਿੱਟਤੀ ਹੋਊ ਇਹਨੇ।
ਚੁੱਪ ਕਰਾਉਂਦਾ ਤਾਜ ਤਾਂ ਸਾਡਾ, ਚੁੱਪ ਕਰਾਉਂਦਾ। ਆ ਜਾਂਦੀ ਮਾਰੋ ਛਾਲਾਂ।
ਚਲੋ ਵੀ ਜਾਓ, ਬਾਏ।
ਮੈਨੂੰ ਉਹਦੇ ਉਹਦੇ
ਓਏ ਉੱਥੀ ਪਈ ਹੋਊ ਕਿਤੇ ਯਾਰ, ਆਹ ਪਈ ਆ ਨਿੱਕੀ ਬਸ। ਕੀ ਕਰਨਾ ਪਈ ਲਾਡੋ।
ਨਹੀਂ ਹੈਗੀ ਇਹਦੇ ਕੋਲ ਵੱਡੀ ਨਹੀਂ ਬਸ।
ਆ ਲੋ ਪੁੱਤਰ।
ਇਹ ਚ ਕੁਛ ਨਹੀਂ, ਡਾ ਦੇ ਜਿੱਪਾਂ।
ਕਿਉਂ ਖੋਲ ਤੀਆਂ ਦੀ ਆਪਾਂ? ਪਾਣੀ ਪੂਣੀ ਭਰੋ ਬੋਤਲਾਂ।
ਚਲੋ।
ਚਲਾ ਲਈ ਸਨੈਪਚੈਟ? ਕੀ ਹੁੰਦੀ ਆ ਤਾਜ ਇਹ?
ਦੱਸ ਦੇ ਕੀ ਆ?
ਸਨੈਕ ਜਬ।
ਸਨੈਪਚੈਟ, ਸਨੈਪਚੈਟ ਹੁੰਦੀ ਆ। ਸਹੀ, ਤੂੰ ਤਾਂ ਨਹੀਂ ਕਰਦਾ ਹੁੰਦਾ ਵੀ ਵੇਖਾਂ।
ਮੂੰਹ ਬੰਦ ਕਰ, ਫੋਟੋ ਖਿੱਚਾਂਗੇ।
ਉੱਡਿਆ ਮੇਰੇ ਲਾਡੋ। ਤਾਜ
ਬੈਗ।
ਬੈਗ ਫੜਾ ਦੂਆ, ਕੋਈ ਗੱਲ ਨਹੀਂ, ਉਹਨਾਂ ਚਿਰ ਤਾਂ ਦਮ ਲੈ ਲਿਆ ਕਰੋ। ਭਾਰੀ ਵਾਲਾ ਹੁੰਦਾ ਤੇਰੇ ਬੈਗ 'ਚ ਹੈ। ਆਪ ਚੱਕੇਗਾ ਫਿਰ ਮੈਂ ਬੋਤਲ ਫੜਾ ਦੇ, ਉਹ ਪਾਉਣ ਵੇਲੇ ਫੇਰ ਡੇਗ ਲੇਗਾ। ਹੂੰ ਤਾਜ ਦੀ ਰੁਮਾਲ ਇੱਧਰ ਪਾਉਣੀ ਆ।
ਆ ਦੇ ਦੇ।
ਇਹ sorry।
ਚਾਚਾ ਆਇਆ ਆਇਆ।
ਚਾਚੇ ਨਾਲ ਜਾਉਂਗੇ ਹੈ ਤਾਜ? ਚਾਚੇ ਨਾਲ ਜਾਏਗਾ?
ਚਾਚਾ ਆਇਆ।
ਚੰਗਾ, ਜਾਓ ਫਿਰ, ਬਾਏ।
ਬਾਏ। ਆਈ ਬਾਲ ਬੜਾ ਲੱਗਦਾ।
ਕਿਹੜਾ ਭਾਰ ਲੱਗਦਾ ਤੂੰ ਨਾ ਚੱਲ।
ਘਰੇ ਰੱਖ ਜਾ, ਲੈ ਕੇ ਨਾ ਜਾ। ਲਾ ਦੇ ਬੈਗ।
ਆਇਆ।
ਚਲੋ ਬਾਏ।
ਡੈਡੀ ਨੂੰ ਫੜਾ ਦੇ ਬੈਗ, ਇਹ ਰੱਖ ਲੋ ਘਰੇ ਇਹ ਬੈਗ।
Bye bye
ਤੂੰ ਵਿੱਚ ਮਾਰਦਾ।
ਬਾਏ। ਚੰਗਾ।
ਬਾਏ ਕਰਦੇ। ਸਹਿਜ ਆ ਗਈ ਤਾਂ ਆ ਜਾ, ਆ ਜਾ ਸਾਡਾ ਪੜ੍ਹ ਕੇ। ਵਧੀਆ ਪੜ੍ਹਿਆ ਤੂੰ ਅੱਜ? ਕਿੰਨਾ ਕੁ ਵਧੀਆ ਪੜ੍ਹਿਆ ਤੂੰ?
ਤਾਂ ਇਹ ਤਾਂ ਕਮਲਾ ਬੱਚਾ। ਕੁਰਸੀ ਗਾਲ ਦੀ ਸਤਿ ਸ਼੍ਰੀ ਅਕਾਲ ਨਹੀਂ ਮਾਉਂਦਾ।
ਸਤਿ ਸ਼੍ਰੀ ਅਕਾਲ। ਤੈਨੂੰ ਵੀ ਗੁੱਡ ਆਫਟਰਨੂਨ ਬੁਲਾ ਤਾ ਡੈਡੀ।
ਸਤਿ ਸ਼੍ਰੀ ਅਕਾਲ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਆਫਟਰਨੂਨ।
ਅੱਛਾ, ਡਾਕਟਰ ਨੂੰ ਕੀ
ਨਾ ਆਫਟਰਨੂਨ।
ਗੁੱਡ ਆਫਟਰਨੂਨ ਹੁੰਦਾ ਜੀ।
Good afternoon.
ਹੂੰ ਮੰਮੀ ਨੂੰ ਬੁਲਾ ਦੇ।
ਸਤਿ ਸ਼੍ਰੀ ਅਕਾਲ। Good morning.
Good morning ਕਿਹੜੀ ਹੋਈ ਓਏ? ਗਿਆ ਕੇ ਹੈ ਤਾਂ ਓਏ ਲੈ ਦੇ ਦੇ ਹੈ। ਸੱਜੀ ਵਧੀਆ ਬਈ, ਵਧੀਆ ਪੜਿਆ ਹੈ। ਚੁੱਪ ਜੀ ਕਾਹਤੋਂ ਕਰ ਗਿਆ ਕਿ ਵਧੀਆ ਨਹੀਂ ਪੜਿਆ ਗਿਆ?
ਵਧੀਆ ਹੈ।
ਵਧੀਆ। ਤੇਰਾ I card ਕੀ ਕਹਿੰਦੀ ਮੈਡਮ ਓਏ? ਮੈਂ ਅੱਜ ਗੱਲ ਕਰੀ ਸੀ ਉਹਨੂੰ। ਹੈਂ ਹੈ ਤਾਜ ਓਏ, ਬੋਲ ਪਾ, ਐ ਬਣਿਆ ਪਿਆ
ਕੀ ਆਂ ਕੀ ਆਂਦੀ ਸੋਨੂੰ?
ਹੈਂ।
ਕੀ ਆਂਦੀ?
ਕਹਿੰਦੀ ਇੱਥੇ ਹੀ ਆ ਮੈਂ। ਹਾਂ, ਮੈਨੂੰ ਪਤਾ, ਕਹਿੰਦੀ ਸਕੂਲ 'ਚ ਹੀ, ਕਹਿੰਦੀ ਸਰਾਂ ਨੂੰ ਪੁੱਛੂੰਗੀ। ਚਲ ਲਾ ਦੋ ਵਰਦੀ, ਕੋਈ ਨਹੀਂ, ਮੈਂ ਪਾਣੀ ਲੈ ਕੇ ਆਉਣਾ। ਚੰਗਾ, ਪਾਣੀ ਪੀਓਗੇ ਕਿ ਪੀ ਕੇ ਆਇਆ ਬੋਤਲ 'ਚ?
ਕੀ ਕਰਦੇ ਫਿਰਦੇ ਹੋ ਭੈਣ ਭਰਾ?
ਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵਾਈ ਕਰਦੇ ਵਾਈ ਵਾਈ।
ਬਾਏ ਬਾਏ ਤਾਂ ਠੀਕ ਹੈ। ਇੱਧਰ ਆ ਜਾਓ। ਮੂੰਹ 'ਚ ਕੀ ਹੈ ਤੁਹਾਡੇ?
ਟੋਫੀ।
ਟੋਫੀਆਂ। ਇੱਧਰ ਆ ਜਾਓ, ਇੱਧਰ ਇੱਧਰ ਆਓ।
ਬੋਸਮ ਪਾ।
ਪੁਸ਼ਮ ਪਾ ਤੇ ਤਾਂ ਉਰੇ ਆ ਜਾ ਅਬੂ, ਵੀਰ ਨਾਲ ਖੇਡ ਲੈ। ਇੱਧਰ ਨਾ ਚੜ, ਖੇਡ ਲੋ,
ਅੱਜ ਤੱਕ ਨੇ।
ਨੱਚ ਲੋ। ਮੰਜੇ ਡਾਉਣੀ ਆ ਮੈਂ ਤੁਹਾਨੂੰ, ਮੰਜੇ ਤੇ ਬਹਿ ਜਾਓ। ਚੰਗਾ, ਕੀ ਖੇਡਦੇ ਹੋ? ਚਿੜੀ ਉੱਡ ਖੇਡੋ। ਚਲੋ ਕਰੋ ਚਿੜੀ ਉੱਡ। ਚਿੜੀ ਉੱਡ ਕਰੀ।
ਇਹ
ਹਾ ਹਾ ਹਾ, ਕਿੰਨੀ ਕੁ ਸਵਾਦ ਆ ਟੌਫੀ?
ਮੈਨੂੰ ਵੀ ਵਾਲੀ ਖਾ।
ਟੌਫੀ ਕਿੰਨੀ ਕੁ ਸਵਾਦ ਆ?
ਓਏ ਦੇਖੋ, ਜਾ ਜਾ ਨਾ ਜਾ ਜਾ।
ਹਾਂ ਓਏ,
ਜਾ ਦੇਖੀ। ਜਾ ਨਾ ਗਿਆ ਨਹੀਂ। ਮੰਮਾ, ਮੈਨੂੰ ਖਤਾ ਦੋ ਨਾ।
ਹੋ ਜਾਂਦਾ।
ਮੰਮਾ, ਮੈਨੂੰ ਖਤਾ ਦੋ ਨਾ।
ਬਸ ਇੰਨਾ ਕੀ ਦੀਂਦਾ, ਇੰਨਾ ਕੀ ਦੀਂਦਾ ਪੁੱਤ। ਉੱਡ ਗਿਆ ਤਾਂ ਉੱਲੇ ਹੋ ਗਿਆ।
ਡਿੱਗਣਾ ਪਿਓ।
ਬੈਠ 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 ਬੈਠ।
ਚਿੜੀ ਉੱਡ ਕਰਿਓ, ਦੁਬਾਰੇ ਕਰਿਓ ਚਿੜੀ ਉੱਡ। ਕਾਂ ਉੱਡ। ਮੈਂ ਉੱਡ। ਅਬ ਉੱਡ ਹਾਂ ਓਏ।
ਸਹੀ ਦਿੱਤੀ ਬੰਦ।
ਲੈ ਅਬੂ।
ਮੈਂ ਆਹ ਵਾਲੀ ਲੈ ਲੈਣਾ, ਆਹ ਵਾਲਾ।
ਲੈ ਇਹ ਦੇ ਦੇ। ਤੋੜ ਕੇ ਖਾਇਓ।
ਆ ਸਹਿਜ ਦੀ ਖੋਲੀ।
ਲੈ।
ਦੇਖ ਅਬੂ ਕਿਵੇਂ ਝੱਕੀ ਜਾਂਦਾ। ਕੀ ਖਾਣਾ ਅਬੂ? ਇਹ ਕੀ ਆ ਓਏ?
ਇਕੱਠੀ ਨਾ ਪਾਈ।
ਅਬੂ, ਕੀ ਆ ਇਹ?
ਲੈ ਅਭੀ, ਆ ਫੜ।
ਬਹਿ ਕੇ ਖਾ।
ਆ ਇੱਥੇ ਰੱਖ ਲੈ, ਫੇਰ ਖਾ ਲਈ।
ਮੰਮੀ, ਮੈਂ ਵੀ ਰੱਖਣਾ।
ਨਾ, ਤੂੰ ਤਾਂ ਖਾ ਲੈ। ਉਹ ਤਾਂ ਅੱਧੀ ਦੇਤੀ, ਅੱਧੀ ਉਹਦੇ ਮੂੰਹ ਚ ਪਾਤੀ ਮੈਂ ਕਿਹਾ ਵੱਡੀ ਐ।
ਸਹਿਜ। ਹੈਲੋ ਬੇਟੇ, ਤੇਰਾ ਤਾਂ ਵਰਕ ਹੋ ਗਿਆ ਨਾ?
ਸੱਜੂ ਬਰਕਰ ਲੈ ਜਰਾ।
ਹੈਂ?
ਤਾਜ ਦਾ ਪਿਆ ਮੈਂ ਥਾਲਾ।
ਤਾਜ ਦਾ ਕੋਈ ਨਹੀਂ ਆਈ।
ਸਾਈ ਕੀ ਖਾ ਕੇ ਆਈ ਆ ਬਾਪੂ ਕੋਲੇ? ਸਾਈ ਕੀ ਖਾ ਕੇ ਆਈ ਆ ਬਾਪੂ ਕੋਲੇ?
ਦੱਸ ਦੇ ਪੁੱਤ।
ਦੱਸੀ। ਸਹੀ ਸਹੀ ਦੱਸੀ।
ਦੱਸ ਦੇ।
ਦਾਦੇ ਦਾਦੇ।
ਪਿੱਛੇ।
ਹਾਂ।
ਪੀਤੇ।
ਕੀ ਖਾ ਕੇ ਆਇਆ?
ਪਿੱਛੇ।
ਪਪੀਤੇ।
ਕੀ ਖਾ ਕੇ ਆਇਆ? ਪਿਸਤੇ। ਦੋਨੇ ਭੈਣ ਭਰਾ ਹੀ ਗਲਤ ਬੋਲਦੇ।
ਉਹ ਕੀ ਕਹਿੰਦੀ ਆ?
ਹਾਂ, ਕੋਕੋ ਪਾਇਆ ਪਿਸਤੇ ਖਾ ਕੇ ਆਇਆ ਦੋਨੇ ਭੈਣ ਭਰਾ। ਨਾ, ਇਹ ਨਹੀਂ ਕਰ।
ਅੰਮਾ ਛੋਟੀ ਹੈ ਨਾ।
ਚਲੋ ਸਮਾਪਤੀ ਕਰ ਦੋ ਪੁੱਤ।
ਚੰਗਾ ਹਾਂ, ਅੱਜ
ਅੱਜ ਦੇ ਵਲੌਗ ਦੇ ਇੱਥੇ ਸਮਾਪਤ ਕਰਦੇ ਆ।
ਖੜ ਜਾ, ਖੜ ਜਾ ਇੱਕ ਮਿੰਟ।
ਬਹਿ ਜਾ ਅਬੂ, ਬਹਿ।
ਬੈਠੀ ਆਬੂ। ਹਾਂ ਪੁੱਤ, ਕਰੋ। ਅੱਜ ਦੇ ਵਲੌਗ ਦੀ
ਇੱਥੇ ਸਮਾਪਤ ਕਰਦੇ ਆ। ਵਧੀਆ ਲੱਗਿਆ ਤਾਂ
ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ ਹਾਂ ਜਰੂਰ ਕਰਿਓ।
ਕਮੈਂਟ।
ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਜਰੂਰ ਕਰਿਓ।
Bye bye, tata.
Bye bye, tata.
Video ਦੇ ਦੋ।
Taj, ਤੁਸੀਂ ਵੀ ਕਹੋ ਲਾਈਕ, ਸ਼ੇਅਰ, ਕਮੈਂਟ ਕਹੋ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।
ਜਰੂਰ ਕਰੋ। ਅਭੀ ਕਹੀਂ ਕਿ ਲਾਈਕ ਕਰੋ, ਲਾਈਕ ਕਰੋਗਾ ਨਹੀਂ ਮੈਂ ਆਵਾਜ਼ਾਂ ਨਹੀਂ ਲਾਈਕ।